ਗੁਰੂ ਸਵਾਰਿਓ ਜੀ, ਅਦਬ ਸਤਿਕਾਰ ਨਾਲ ਆਖੋ ਜੀ, Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਦਾਤਾਰ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਦੀਆਂ ਪਵਿੱਤਰ ਬਖਸ਼ਿਸ਼ਾਂ ਨੂੰ ਆਪਾਂ ਮਾਣਦਿਆਂ ਹੋਇਆਂ ਉਹਨਾਂ ਦੇ ਲਮੇਰੇ ਜੀਵਨ ਸਫ਼ਰ ਦੇ ਦਰਸ਼ਨ ਕੀਤੇ ਨੇ। ਇਤਿਹਾਸ ਦੀ ਇਸ ਲੜੀ ਵਿੱਚੋਂ ਆਪਾਂ ਨੂੰ ਕਈ ਥਾਵਾਂ ਦੇ ਉੱਤੇ ਉਹਨਾਂ ਦੇ ਉਹ ਇਲਾਹੀ ਗੁਣਾਂ ਦੀ ਝਲਕ ਬਰਾਬਰ ਪੈਂਦੀ ਰਹੀ ਹੈ। ਕਿਵੇਂ ਉਹ ਨਿਮਾਣਿਆਂ ਦੇ ਮਾਣ ਬਣ ਕੇ, ਨਿਤਾਣਿਆਂ ਦੇ ਤਾਣ ਬਣ ਕੇ, ਨਿਓਟਿਆਂ ਦੀ ਓਟ ਬਣ ਕੇ ਇਸ ਮਾਨਵਤਾ ਨੂੰ, ਦੁਖੀਆਂ ਨੂੰ ਅਤੇ ਮਾਇਆ ਮੋਹ ਵਿੱਚ ਉਲਝੇ ਹੋਏ ਲੋਕਾਂ ਨੂੰ ਸਹਾਰਾ ਦੇ ਕੇ ਰੱਬੀ ਰਾਹ ਤੇ ਤੋਰਦੇ ਰਹੇ ਨੇ। ਅੱਜ ਉਹਨਾਂ ਦੇ ਜੀਵਨ ਦੇ ਅੰਤਲੇ ਪੜਾਅ ਦੀ ਵਿਚਾਰ ਆਪਾਂ ਸਾਂਝੀ ਕਰਨੀ ਹੈ। ਇਹ ਆਪਾਂ ਸਮਝਦੇ ਹੀ ਹਾਂ, ਗੁਰੂ ਘਰ ਵਿੱਚ ਇੱਕ ਨਿਰਾਲੀ ਜਿਹੀ ਇਹ ਦਾਤ ਰਹੀ ਹੈ। ਜਿਵੇਂ ਵੀ ਗੁਰੂ ਸਾਹਿਬ ਜੀ ਨੂੰ ਆਪਣੀ ਕਾਇਆ ਦੇ ਚੋਲੇ ਤਿਆਗਣ ਦਾ ਵਕਤ ਨੇੜੇ ਮਹਿਸੂਸ ਹੁੰਦਾ ਹੈ, ਉਸੇ ਵੇਲੇ ਹੀ ਗੁਰੂ ਜੀ ਅਗਲੇਰੇ ਗੱਦੀਦਾਰ ਨੂੰ ਨਿਸ਼ਚਿਤ ਕਰ ਦਿੰਦੇ ਨੇ। ਕਿਸੇ ਵੀ ਗੁਰੂ ਦੀ ਗੱਦੀ ਪਿੱਛੇ ਐਸਾ ਨਹੀਂ ਹੋਇਆ ਵੀ ਗੁਰੂ ਜੀ ਚੜ੍ਹਾਈ ਕਰ ਚੁੱਕੇ ਹੋਣ, ਜੋਤੀ ਜੋਤ ਸਮਾ ਚੁੱਕੇ ਹੋਣ ਤੇ ਜਾਂਦਿਆਂ ਹੋਇਆਂ ਉਹ ਕੋਈ ਫੈਸਲਾ ਨਾ ਦੇ ਕੇ ਗਏ ਹੋਣ। ਕਦੇ ਵੀ ਸਿੱਖਾਂ ਨੇ ਗੁਰੂ ਨਹੀਂ ਚੁਣਿਆ, ਯਾਦ ਰੱਖੋ ਜੀ, ਗੁਰੂ ਨੇ ਹੀ ਗੁਰੂ ਚੁਣਿਆ। ਜਾਂ ਅੰਮ੍ਰਿਤ ਬਾਣੀ ਵਿੱਚੋਂ ਸਾਨੂੰ ਇਸ ਗੱਲ ਦੀ ਅਗਵਾਈ ਮਿਲ ਜਾਂਦੀ ਹੈ, ਸ਼ਹਿ ਟਿੱਕਾ ਦਿੱਤੋਸ ਜੀਵਦੈ। ਇਹ ਸਾਰੇ ਗੁਰੂਆਂ ਦੇ ਉੱਤੇ ਢੁਕਦੀ ਪੰਕਤੀ ਹੈ। ਉਹਨਾਂ ਨੇ ਆਪਣੇ ਹਯਾਤੀ ਜ਼ਿੰਦਗੀ ਦੇ ਦਰਮਿਆਨ ਵਿਚਰਦਿਆਂ ਹੋਇਆਂ ਹੀ ਅਗਲੇਰੇ ਗੁਰੂ ਸਾਹਿਬ ਜੀ ਨੂੰ ਨਿਸ਼ਚਿਤ ਕਰਕੇ ਤਖਤ ਤੇ ਸੁਭਾਇਮਾਨ ਕਰ ਦਿੱਤਾ ਸੀ। ਇਸੇ ਤਰ੍ਹਾਂ ਸਤਿਗੁਰੂ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਵੀ ਇਸ ਗੱਲ ਨੂੰ, ਰੱਬੀ ਹਕਾਰੇ ਨੂੰ ਪ੍ਰਵਾਨ ਕਰਦੇ ਹਾਂ, ਰੱਬੀ ਰਜ਼ਾ ਵਿੱਚ ਤੁਰਦੇ ਹਾਂ, ਇਸ ਗੱਲ ਨੂੰ ਮਹਿਸੂਸ ਕਰਦੇ ਹਾਂ ਭਈ ਜ਼ਿੰਦਗੀ ਦਾ ਆਖਰੀ ਦੌਰ ਹੈ, ਇਸ ਚੋਲੇ ਦਾ ਤਿਆਗ ਕਰਕੇ ਗੁਰੂ ਨਾਨਕ ਜੀ ਵੱਲੋਂ ਦਾਤ ਤੇ ਜੋਤ ਦੇ ਉਸ ਵਿਰਸੇ ਦਾ ਵਾਰਸ ਬਣਾਉਣਾ ਹੈ।
ਇਹ ਗੱਲ ਸੋਚ ਕੇ ਸਤਿਗੁਰੂ ਜੀ ਨੇ ਆਪਣੇ ਮਨ ਵਿੱਚ ਲਮੇਰੀ ਵਿਚਾਰ ਬਣਾਈ ਹੋਏਗੀ, ਪਰ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਨੂੰ ਨਿਸ਼ਚਿਤ ਕਰ ਦਿੱਤਾ। ਹੁਣ ਇੱਥੇ ਕੁਝ ਗੱਲਾਂ ਆਪਾਂ ਨੂੰ ਸਮਝਣੀਆਂ ਪੈਣੀਆਂ ਨੇ, ਫਿਰ ਅੱਗੇ ਤੁਰਾਂਗੇ। ਪਹਿਲੀ ਗੱਲ ਇਹ ਬਹੁਤ ਧਿਆਨ ਨਾਲ ਸੁਣਨ ਵਾਲੀ ਹੈ। ਦਸਾਂ ਹੀ ਗੁਰੂਆਂ ਦੀ ਲੜੀ ਵਿੱਚੋਂ ਸਿਰਫ ਦੋ ਗੁਰੂ ਸਾਹਿਬਾਨ ਨੇ ਜਿਨ੍ਹਾਂ ਦੀ ਸੇਵਾ ਬਹੁਤ ਲਮੇਰਾ ਸਮਾਂ ਹੈ। ਇੱਕ ਗੁਰੂ ਅੰਗਦ ਸਾਹਿਬ ਜੀ, ਉਹਨਾਂ ਨੇ 7 ਸਾਲ ਗੁਰੂ ਘਰ ਦੀ ਸੇਵਾ ਕੀਤੀ। 1532 ਵਿੱਚ ਆਉਂਦੇ ਨੇ ਤੇ 1539 ਤੱਕ ਲਗਾਤਾਰ ਉਹ ਸੇਵਾ ਵਿੱਚ ਰਹਿੰਦੇ ਨੇ। ਮੁੜ ਉਹਨਾਂ ਨੂੰ ਗੁਰਿਆਈ ਦੇ ਤਖਤ ਤੇ ਸੁਸ਼ੋਭਿਤ ਕੀਤਾ ਜਾਂਦਾ ਹੈ, ਪਰ 7 ਸਾਲ ਦੀ ਇੱਕ ਲੰਮੀ ਘਾਲਣਾ ਉਹ ਇਤਿਹਾਸ ਦੇ ਪੰਨਿਆਂ ਤੇ ਆਪਣੇ ਆਪ ਵਿੱਚ ਇੱਕ ਮਿਸਾਲ ਹੈ। ਇਸੇ ਤਰ੍ਹਾਂ ਸਤਿਗੁਰੂ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਦੀ ਘਾਲਣਾ ਤਾਂ ਇਹਨਾਂ ਤੋਂ ਵੀ 5 ਸਾਲ ਵਧੀਕ ਹੋਰ ਹੋ ਜਾਂਦੀ ਹੈ। ਉਹਨਾਂ ਦੇ ਜੀਵਨ ਦੀ ਘਾਲਣਾ 12 ਸਾਲ ਇਸ ਗੁਰੂ ਘਰ ਦੀ ਸੇਵਾ ਕਰਕੇ ਮੁੜ ਤਖਤ ਤੇ ਬਿਰਾਜਮਾਨ ਹੋਏ ਸਨ। 1541 ਤੋਂ ਸ਼ੁਰੂ ਕਰਕੇ 1562 ਦੇ ਵਿੱਚ ਜਾ ਕੇ ਉਹਨਾਂ ਨੂੰ ਗੁਰਗੱਦੀ ਦੀ ਦਾਤ ਪ੍ਰਾਪਤ ਹੋਈ ਸੀ। ਹੁਣ ਚੇਤੇ ਰੱਖਿਓ, ਦਾਤਾਰ ਸਤਿਗੁਰੂ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਇਤਨੀ ਲਮੇਰੀ ਘਾਲਣਾ ਘਾਲੀ, 12 ਸਾਲ ਦਾ ਸਮਾਂ। ਹੁਣ ਚੇਤੇ ਰੱਖੋ, ਬਾਕੀ ਕਿਸੇ ਵੀ ਗੁਰੂ ਦੇ ਅਗਲੇਰੇ ਗੁਰਗੱਦੀ ਦੇ ਤਖਤ ਤੱਕ ਪਹੁੰਚਣ ਤੱਕ ਲਮੇਰੀ ਘਾਲਣਾ ਨਹੀਂ ਹੈ। ਛੋਟੀਆਂ ਪ੍ਰੀਖਿਆਵਾਂ ਨੇ। ਗੁਰੂ ਰਾਮਦਾਸ ਜੀ ਦਾ ਜ਼ਿਕਰ ਆਪਾਂ ਨੇ ਅੱਜ ਕਰਨਾ ਹੈ, ਗੁਰੂ ਅਰਜਨ ਪਾਤਸ਼ਾਹ ਜੀ ਦਾ ਜ਼ਿਕਰ ਹੈ, ਗੁਰੂ ਹਰਗੋਬਿੰਦ ਸਾਹਿਬ ਜੀ ਦਾ, ਗੁਰੂ ਹਰਰਾਏ ਸਾਹਿਬ ਜੀ ਦਾ, ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ, ਗੁਰੂ ਤੇਗ ਬਹਾਦਰ ਸਾਹਿਬ ਜੀ ਦਾ। ਉਹਨਾਂ ਦੀਆਂ ਬਹੁਤੀਆਂ ਲਮੇਰੀਆਂ ਘਾਲਣਾ ਨਹੀਂ ਹੈ ਗੁਰਗੱਦੀ ਲਈ ਘਾਲਣ ਵਾਸਤੇ। ਇਸ ਲਈ ਆਪਾਂ ਇਸ ਗੱਲ ਨੂੰ ਵਿਚਾਰਨ ਦੀ ਕੋਸ਼ਿਸ਼ ਕਰਦੇ ਹਾਂ। ਹੁਣ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਨੇ ਇਹ ਗੱਲ ਵਿਚਾਰ ਲਈ ਸੀ, ਭਲਾ ਕਿਉਂ ਨਹੀਂ ਬਾਕੀ ਗੁਰੂਆਂ ਨੂੰ ਘਾਲਣਾ ਘਾਲਣੀ ਪਈ? ਕਿਉਂਕਿ ਕੇਵਲ ਦੋ ਹੀ ਗੁਰੂ ਨੇ ਜਿਨ੍ਹਾਂ ਦੇ ਜੀਵਨ ਦਾ ਪਹਿਲਾ ਪੜਾਅ ਉਹ gurmat ਦੇ ਵਿਹੜੇ ਵਿੱਚ ਨਹੀਂ ਗੁਜ਼ਰਿਆ। ਗੁਰੂ ਅੰਗਦ ਸਾਹਿਬ ਜੀ ਵੀ 1532 ਵਿੱਚ ਗੁਰੂ ਚਰਨਾਂ ਵਿੱਚ ਆਉਂਦੇ ਨੇ। ਹੁਣ ਤੁਸੀਂ ਸੋਚੋ, 1504 ਵਿੱਚ ਉਹਨਾਂ ਦਾ ਮੁਬਾਰਕ ਪ੍ਰਕਾਸ਼ ਹੈ ਤੇ ਕਰੀਬ 28 ਸਾਲ ਦੀ ਉਮਰ ਹੈ ਜਦੋਂ ਗੁਰੂ ਚਰਨਾਂ ਵਿੱਚ ਆਉਂਦੇ ਨੇ। ਪਹਿਲੇ 28 ਸਾਲ ਉਹ gurmat ਦੇ ਵਿਹੜੇ ਤੋਂ ਬਾਹਰ ਦੇ ਨੇ। ਇਸੇ ਤਰ੍ਹਾਂ ਗੁਰੂ ਅਮਰਦਾਸ ਜੀ ਦੇ ਜੀਵਨ ਦੀ ਵੀ ਆਪਾਂ ਵਿਚਾਰ ਕਰੀਏ ਤੇ ਲਮੇਰਾ ਸਮਾਂ ਜ਼ਿੰਦਗੀ ਦੇ 62 ਸਾਲ ਉਹ ਬਾਹਰ ਗੁਜ਼ਰੇ ਹੋਏ ਨੇ, ਬਾਹਰ ਗੁਜ਼ਰੇ ਹੋਏ ਨੇ। ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਦੇ ਬਾਕੀ ਜੀਵਨ ਗੁਰੂ ਘਰ ਵਿੱਚ ਗੁਜ਼ਰਿਆ, 12 ਸਾਲ ਸੇਵਾ ਕਰਦੇ ਆ। ਹੁਣ ਜਿਹੜਾ ਲਮੇਰਾ ਸਮਾਂ ਪਹਿਲਾਂ ਬਾਹਰ ਗੁਜ਼ਰਿਆ ਹੋਇਆ, ਉਹ ਬਾਹਰ ਪਹਿਲਾਂ ਗੁਜ਼ਰਿਆ ਤੇ ਉਸ ਤੋਂ ਬਾਅਦ ਲੰਮੀ ਕਰਨਾ। ਪਰ ਹੁਣ ਅੱਗੇ ਬੜੇ ਧਿਆਨ ਨਾਲ ਸੁਣਿਓ, ਬੇਨਤੀ ਕਰਾਂ। ਹੁਣ ਅੱਗੇ ਦੇਖੋ, ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਬਾਬਾ ਜੇਠਾ ਜੀ ਦੇ ਰੂਪ ਵਿੱਚ ਇਹਨਾਂ ਦਾ 1534 ਨੂੰ ਜਨਮ ਹੁੰਦਾ, ਸਤੰਬਰ ਦੇ ਮਹੀਨੇ ਪ੍ਰਕਾਸ਼ ਹੁੰਦਾ ਹੈ। 1540 ਵਿੱਚ ਪਿਤਾ ਜੀ ਚੜ੍ਹਾਈ ਕਰ ਜਾਂਦੇ ਨੇ, ਮਾਂ ਪਹਿਲਾਂ ਚੜ੍ਹਾਈ ਕਰ ਗਈ ਸੀ। 1540 ਵਿੱਚ ਨਾਨੀ ਉਹਨਾਂ ਨੂੰ ਲਾਹੌਰ ਤੋਂ ਬਾਸਰ ਕੇ ਗਿੱਲਾਂ ਲੈ ਆਉਂਦੀ ਹੈ ਤੇ 1540 ਵਿੱਚ ਹੀ ਗੁਰੂ ਅਮਰਦਾਸ ਜੀ ਉਹਨਾਂ ਨੂੰ ਮਿਲ ਲੈਂਦੇ ਨੇ ਇੱਕ ਸੇਵਕ ਦੇ ਰੂਪ ਵਿੱਚ। ਹਾਲੇ ਉਹ ਗੁਰੂ ਅੰਗਦ ਸਾਹਿਬ ਜੀ ਨਾਲ ਵੀ ਉਹਨਾਂ ਦਾ ਮਿਲਾਪ ਨਹੀਂ ਸੀ ਹੋਇਆ, ਯਾਦ ਰੱਖਿਓ। ਗੁਰੂ ਅੰਗਦ ਸਾਹਿਬ ਜੀ ਦਾ ਮਿਲਾਪ 1541 ਵਿੱਚ ਹੋਇਆ। ਹੁਣ 1540 ਤੋਂ ਲੈ ਕੇ ਲਗਾਤਾਰ ਉਹਨਾਂ ਦਾ ਸਮੁੱਚਾ ਜੀਵਨ ਗੁਰੂ ਅਮਰਦਾਸ ਜੀ ਦੀਆਂ ਨਜ਼ਰਾਂ ਦੇ ਵਿੱਚ ਗੁਜ਼ਰਿਆ। ਬਾਸਰਕੇ ਵਿੱਚ ਆਉਣਾ, ਲੋਕਾਂ ਦਾ ਉਸ ਬੱਚੇ ਨਾਲ ਹਮਦਰਦੀ ਜਤਾਉਣਾ, ਬਾਬਾ ਜੇਠਾ ਜੀ ਦਾ ਕਿਸੇ ਤੇ ਭਾਰ ਨਾ ਬਣਨਾ, ਆਪਣੀ ਕਿਰਤਕਾਰ ਦੀ ਟੋਕਰੀ ਚੁੱਕ ਕੇ ਘੁੰਗੜੀਆਂ ਵੇਚਣੀਆਂ ਔਰ ਘੁੰਗੜੀਆਂ ਵੇਚਦਿਆਂ ਵੀ ਨਿੱਕੀ ਜਿਹੀ ਉਮਰ ਕਿਸੇ ਦੀਆਂ ਭੁੱਖਾਂ ਮਿਟਾਉਣ ਵਾਸਤੇ ਤੁਰ ਪਈ ਹੋਵੇ, ਆਪਣੀ ਕਿਰਤਕਾਰ ਨੂੰ ਸਭ ਤੋਂ ਸ਼੍ਰੋਮਣੀ ਮੰਨ ਕੇ ਕਿਸੇ ਅੱਗੇ ਹੱਥ ਅੱਡਣ ਦੀ ਬਜਾਏ ਕਿਸੇ ਦੇ ਹੱਥ ਤੇ ਕੁਝ ਧਰਨ ਵਾਲੀ ਬਣ ਗਈ ਹੋਵੇ। ਇਹ ਜਿਹੜੇ ਗੁਣ ਨੇ ਇਹ ਬਚਪਨ ਦੇ ਪੰਘੂੜੇ ਵਿੱਚੋਂ ਹੀ ਏਡੇ ਜ਼ਿਆਦਾ ਮਹਾਨ ਬਣ ਕੇ ਉੱਘੜੇ ਸਨ, ਜਿਹਨੂੰ ਗੁਰੂ ਅਮਰਦਾਸ ਮਹਾਰਾਜ ਜੀ ਵਰਗੀ ਪਾਰਖੂ ਅੱਖ ਨੂੰ ਪਰਖਣੇ ਔਖੇ ਨਾ ਹੋਏ। ਇਸ ਲਈ ਉਹਨਾਂ ਦੇ ਜੀਵਨ ਦੀ ਘਾਲਣਾ ਘੱਟ ਹੈ ਇਸ ਪੱਖੋਂ, ਤੇ ਗੁਰੂ ਰਜ਼ਾ ਵਿੱਚ ਜੀਵਨ ਗੁਜ਼ਰਿਆ ਹੋਇਆ ਬਹੁਤ ਹੈ। ਫਿਰ ਬਹੁਤੀ ਪ੍ਰੀਖਿਆ ਦੀ ਲੋੜ ਨਹੀਂ ਸੀ। ਪਰ ਫਿਰ ਵੀ ਗੁਰੂ ਘਰ ਦੀ ਪਹਿਲੀ ਚੱਲ ਰਹੀ ਮਰਿਆਦਾ ਨੂੰ ਮੱਦੇਨਜ਼ਰ ਰੱਖਦਿਆਂ ਗੁਰੂ ਅਮਰਦਾਸ ਜੀ ਨੇ ਉਹੀਓ ਜੋਤ ਤੇ ਜੁਗਤ ਵਾਲੀ ਗੱਲ ਉਵੇਂ ਦੀ ਪਿੱਛੇ ਜਿਵੇਂ ਚੱਲ ਰਹੀ ਸੀ ਉਵੇਂ ਹੀ ਅੱਗੇ ਬਰਕਰਾਰ ਰੱਖੀ। ਬਾਕੀ ਗੁਰੂਆਂ ਦੇ ਵੇਲੇ ਤਾਂ ਹੋ ਸਕਦਾ ਹੈ ਇਹ ਗੁਰੂ ਸਾਹਿਬ ਵੱਲੋਂ ਦੱਸਿਆ ਹੀ ਸੰਗਤਾਂ ਨੂੰ ਪਤਾ ਲੱਗਦਾ ਹੋਵੇ, ਪਰ ਗੁਰੂ ਅਮਰਦਾਸ ਜੀ ਦੀ ਵਡੇਰੀ ਉਮਰ ਤਾਂ ਖੁਦ ਵੀ ਇਸ ਗੱਲ ਨੂੰ ਬਿਆਨ ਕਰਨ ਲੱਗ ਪਈ ਸੀ ਵੀ ਇਸ ਚੋਲੇ ਨੇ ਗੁਰੂ ਅਮਰਦਾਸ ਜੀ ਦੇ ਰੂਪ ਵਿੱਚ ਬਹੁਤ ਘੱਟ ਸਮਾਂ ਹੁਣ ਅੱਗੇ ਦਰਸ਼ਨ ਦੀਦਾਰੇ ਬਖਸ਼ਿਸ਼ ਕਰਨੇ। ਬਿਰਧ ਅਵਸਥਾ ਵਿੱਚ ਸਾਰਿਆਂ ਦੇ ਕੋਲੋਂ ਆਪਣਾ ਅੰਦਾਜ਼ਾ ਲਾਉਣਾ ਕੋਈ ਔਖਾ ਨਹੀਂ ਹੁੰਦਾ, ਸਾਰੀ ਗੱਲ ਬੜੀ ਸੌਖੀ ਸਮਝ ਲੱਗ ਜਾਂਦੀ ਹੈ। ਤਾਂ ਗੁਰੂ ਅਮਰਦਾਸ ਜੀ ਨੇ ਜਦੋਂ ਇਸ ਗੱਲ ਨੂੰ ਮਹਿਸੂਸ ਕਰ ਲਿਆ ਤਾਂ ਦਾਤਾਰ ਜੀ ਨੇ ਆਪਣੇ ਦੋਨੇ ਜਵਾਈਆਂ ਨੂੰ ਕੋਲ ਬੁਲਾਇਆ। ਬੀਬੀ ਦਾਨੀ ਦਾ ਪਤੀ ਬਾਬਾ ਰਾਮਾ ਜੀ ਹੈ ਤੇ ਬੀਬੀ ਭਾਨੀ ਦਾ ਪਤੀ ਸਤਿਗੁਰੂ ਗੁਰੂ ਰਾਮਦਾਸ ਜੀ ਹੈ, ਬਾਬਾ ਜੇਠਾ ਜੀ ਦੇ ਰੂਪ ਵਿੱਚ ਨੇ ਅਜੇ। ਉਹਨਾਂ ਨੂੰ ਕੋਲ ਬੁਲਾ ਕੇ ਇੱਕ ਬੜੀ ਪਿਆਰੀ ਬਾਤ ਕਹੀ। ਕਹਿਣ ਲੱਗੇ, ਪੁੱਤਰ ਜੀ, ਬਾਕੀ ਸੇਵਾ Sikh ਸੰਗਤਾਂ ਕਰਦੀਆਂ ਨੇ, ਉਹ ਕਰਦੀਆਂ ਰਹਿਣਗੀਆਂ। ਜਿਵੇਂ ਬਾਉਲੀ ਸਾਹਿਬ ਬਣਾਈ ਹੈ, ਹੋਰ ਸੇਵਾਵਾਂ ਤੁਸੀਂ ਕੀਤੀਆਂ ਨੇ, ਬਹੁਤ ਵਧੀਆ ਨੇ, ਪਰ ਅੱਜ ਇੱਕ ਸੇਵਾ ਮੈਂ ਤੁਹਾਨੂੰ ਦੋਨਾਂ ਨੂੰ ਲਾਉਣ ਲੱਗਾ, ਉਹ ਬੜੀ ਜ਼ਰੂਰੀ ਹੈ। ਉਹਦੇ ਉੱਤੇ ਗੁਰੂ ਨੇ ਬੈਠਣਾ ਹੈ, ਗੁਰੂ ਨੇ ਵਿਰਾਜਣਾ ਹੈ। ਉਹ ਦੋ ਥੜੇ ਬਣਾਵੋ, ਦੇਖਣਾ ਕਿਹਦਾ ਥੜਾ ਵਧੀਆ ਬਣਦਾ, ਫਿਰ ਉਹ ਪ੍ਰਵਾਨ ਕਰ ਲਾਂਗੇ। ਹੁਣ ਆਮ ਕਰਕੇ ਇੱਕ ਅਜੀਬ ਜਿਹੀ ਤਰ੍ਹਾਂ ਦੀ ਪ੍ਰੀਖਿਆ ਸੀ। ਇੱਕ ਪਾਸੇ ਬਾਬਾ ਜੇਠਾ ਜੀ ਥੜਾ ਬਣਾਉਣ ਲੱਗ ਪਏ, ਦੂਜੇ ਪਾਸੇ ਬਾਬਾ ਰਾਮਾ ਜੀ ਥੜਾ ਬਣਾਉਣ ਲੱਗ ਪਏ। ਸਵੇਰ ਤੋਂ ਸ਼ਾਮ ਤੱਕ ਦੋਨਾਂ ਨੇ ਆਪੋ ਆਪਣੀ ਕੋਸ਼ਿਸ਼ ਮੁਤਾਬਕ ਥੜੇ ਬਣ ਗਏ। ਗੁਰੂ ਅਮਰਦਾਸ ਜੀ Sikh ਸੰਗਤਾਂ ਸਮੇਤ ਸ਼ਾਮ ਨੂੰ ਹੁਣ ਮਿਲਣ ਵਾਸਤੇ ਆਏ ਨੇ। ਆਪਣੇ ਦੂਸਰੇ ਜਵਾਈ ਬਾਬਾ ਰਾਮਾ ਜੀ ਨੂੰ ਪੁੱਛਿਆ, ਕਹਿਣ ਲੱਗੇ, ਪੁੱਤ, ਮੈਨੂੰ ਲੱਗਦਾ ਜਿਵੇਂ ਮੈਂ ਸਮਝਾ ਕੇ ਗਿਆ ਸੀ ਉਵੇਂ ਦਾ ਥੜਾ ਨਹੀਂ ਬਣਿਆ, ਇਹ ਉਵੇਂ ਦਾ ਨਹੀਂ ਬਣਿਆ, ਮੈਨੂੰ ਪਸੰਦ ਨਹੀਂ ਆਇਆ। ਹੁਣ ਯਾਦ ਰੱਖਿਓ ਜੇ ਥੜਾ ਤਾਂ ਕੇਵਲ ਇੱਕ ਮਿੱਟੀ ਦਾ ਹੀ ਬਣਾਉਣਾ ਸੀ ਔਰ ਉਹਦੇ ਵਿੱਚ ਕੋਈ ਐਸੀ ਵੀ ਨਹੀਂ ਜਿਹੜੀ ਕੌਮ ਦੀ ਬਹੁਤ ਵੱਡੀ ਉਸਾਰੀ ਦੀ ਗੱਲ ਹੋਵੇ। ਜਿਵੇਂ ਬਾਉਲੀ ਸਾਹਿਬ ਹੈ, ਉਹਦੇ ਵਿੱਚ ਤਾਂ ਬਹੁਤ ਲੋਕਾਂ ਦਾ ਇੱਕ ਜੀਵਨ ਦਾ ਦੁੱਖੜਾ ਤੇ ਉਹਦਾ ਸੁੱਖ ਛੁਪਿਆ ਹੋਇਆ ਸੀ। ਬਾਬਾ ਰਾਮਾ ਜੀ ਨੇ ਹੱਥ ਜੋੜੇ, ਕਹਿਣ ਲੱਗੇ, ਸਤਿਗੁਰੂ ਜੀ, ਜਿਵੇਂ ਤੁਸੀਂ ਕਿਹਾ ਸੀ ਮੈਂ ਉਵੇਂ ਹੀ ਬਣਾਇਆ। ਤੇ ਦੂਜੀ ਗੱਲ ਇਹ ਹੈ ਵੀ ਜਦੋਂ Sikh ਸੰਗਤਾਂ ਵਿਚਰਦੀਆਂ ਸਨ, ਥੜਾ ਬਣਾਉਂਦਿਆਂ ਦੇਖਦੇ ਹਾਂ, ਤੇ ਉਦੋਂ ਸਾਰੀਆਂ ਇਹ ਗੱਲੋਂ ਖੁਸ਼ ਸਨ ਵੀ ਥੜਾ ਬਹੁਤ ਵਧੀਆ ਬਣ ਰਿਹਾ, ਅੱਗੇ ਤੁਹਾਡੀ ਮਰਜ਼ੀ। ਬਾਬਾ ਜੇਠਾ ਜੀ ਕੋਲ ਗਏ, ਕਹਿਣ ਲੱਗੇ, ਪੁੱਤ, ਥੜਾ ਤੂੰ ਵੀ ਠੀਕ ਨਹੀਂ ਬਣਾਇਆ, ਘਰ ਜਾਣ ਤੋਂ ਪਹਿਲਾਂ ਦੋਵੇਂ ਆਪੋ ਆਪਣੇ ਥੜਿਆਂ ਨੂੰ ਢਾਹ ਦਿਓ। ਢਾਹ ਦਿੱਤੇ।
ਫਿਰ ਗੁਰੂ ਜੀ ਨੇ ਹਦਾਇਤ ਕੀਤੀ ਵੀ ਕੱਲ੍ਹ ਨੂੰ ਇਵੇਂ ਹੀ ਥੜੇ ਫਿਰ ਬਣਾਉਣੇ ਨੇ, ਇੰਨੇ ਇੰਨੇ ਲੰਮੇ ਚੌੜੇ ਹੋਣੇ ਚਾਹੀਦੇ ਨੇ, ਇੰਨੇ ਉੱਚੇ ਹੋਣੇ ਚਾਹੀਦੇ ਨੇ, ਉਹਨਾਂ ਦੀ ਸੁੰਦਰਤਾ ਇਵੇਂ ਦੀ ਹੋਣੀ ਚਾਹੀਦੀ ਹੈ। ਸਾਰੀ ਗੱਲਬਾਤ ਇੱਕ ਇੱਕ ਨੁਕਤੇ ਤੋਂ ਦੋਨੇ ਪੁੱਤਰਾਂ ਨੂੰ, ਦੋਨੇ ਜਵਾਈਆਂ ਨੂੰ ਫਿਰ ਦੁਬਾਰੇ ਸਮਝਾਈ। ਸਮਝ ਗਏ। ਥੜਾ ਦੂਜੇ ਦਿਨ ਵੀ ਬਣਾਇਆ। ਦੂਜੇ ਦਿਨ ਗੁਰੂ ਅਮਰਦਾਸ ਜੀ ਨੇ ਆ ਕੇ ਫਿਰ ਇਹ ਬਚਨ ਕੀਤਾ ਵੀ ਥੜਾ ਪੁੱਤ ਅੱਜ ਵੀ ਠੀਕ ਨਹੀਂ ਬਣਿਆ। ਬਾਬਾ ਰਾਮਾ ਜੀ ਨੇ ਬੜੀ ਤਕਲੀਫ ਮੰਨ ਕੇ ਥੜਾ ਢਾਇਆ, ਪਰ ਬਾਬਾ ਜੇਠਾ ਜੀ ਨੇ ਦਾਤਿਆ ਜਿਹੜਾ ਤੈਨੂੰ ਪਸੰਦ ਨਹੀਂ ਉਹ ਰੱਖ ਕੇ ਕੀ ਕਰਨਾ, ਢਾਹ ਦਿੱਤਾ। ਸਿੱਖ ਸੰਗਤ ਵੀ ਗੁਰੂ ਅਮਰਦਾਸ ਜੀ ਦੇ ਨਾਲ ਆਈ ਹੋਈ ਹੈ। ਥੜੇ ਵੀ ਢਾਹ ਦਿੱਤੇ ਗਏ। ਬਾਬਾ ਜੇਠਾ ਜੀ ਤੇ ਬਾਬਾ ਰਾਮਾ ਜੀ ਫਿਰ ਦੁਬਾਰੇ ਗੁਰੂ ਦੇ ਸਾਹਮਣੇ ਖਲੋਤੇ ਨੇ। ਗੁਰੂ ਅਮਰਦਾਸ ਜੀ ਨੇ ਫਿਰ ਬਚਨ ਕਹੇ, ਕਹਿਣ ਲੱਗੇ ਪੁੱਤ ਐਸੀ ਤਾਂ ਕੋਈ ਗੱਲ ਹੈ ਨਹੀਂ, ਏਡੀ ਗੰਭੀਰਤਾ ਦੀ ਤਕਨੀਕ ਦੀ ਗੱਲ ਹੋਵੇ ਤੇ ਤੁਸੀਂ ਥੜੇ, ਕਮਾਲ ਹੈ, 2 ਦਿਨ ਹੋ ਗਏ ਬਣਾਉਂਦੇ ਆ, ਤੁਸੀਂ ਕੱਲ੍ਹ ਫਿਰ ਥੜੇ ਬਣਾਉਣੇ, ਓਨਾ ਚਿਰ ਬਣਾਉਣੇ ਨੇ ਜਿੰਨਾ ਚਿਰ ਮੈਨੂੰ ਪਸੰਦ ਨਹੀਂ ਆਉਂਦੇ। ਤੀਜੇ ਦਿਨ ਥੜੇ ਫਿਰ ਬਣਾਏ। ਹੁਣ ਗੁਰੂ ਅਮਰਦਾਸ ਜੀ ਸ਼ਾਮ ਨੂੰ ਫਿਰ ਆਏ। ਫਿਰ ਆ ਕੇ ਸਤਿਗੁਰੂ ਜੀ ਨੇ ਬਾਬਾ ਰਾਮਾ ਜੀ ਥੜੇ ਕੋਲ ਖਲੋ ਕੇ ਆਪਣਾ ਸੀਸ ਘੁਮਾਇਆ, ਕਹਿਣ ਲੱਗੇ ਨਹੀਂ, ਗੱਲ ਨਹੀਂ ਬਣੀ। ਤੇ ਬਾਬਾ ਰਾਮਾ ਜੀ ਅੱਜ ਵੱਖਰੀ ਤਿਆਰੀ ਕਰੀ ਖਲੋਤੇ ਸਨ। ਉਹਨਾਂ ਨੇ ਆਪਣਾ ਸਾਜੋ ਸਮਾਨ ਵੀ ਸੰਭਾਲ ਕੇ ਧੋ ਸਵਾਰ ਕੇ ਰੱਖਿਆ ਪਿਆ ਸੀ। ਥੜੇ 2 ਦਿਨ ਪਹਿਲਾਂ ਵੀ ਢਾਏ ਨੇ, ਪਰ ਸਮਾਨ ਉਵੇਂ ਹੀ ਹੁੰਦਾ ਸੀ। ਬਾਬਾ ਜੇਠਾ ਜੀ ਨੇ ਵੀ ਅੱਜ ਆਪਣਾ ਸਮਾਨ ਧੋ ਕੇ ਸਵਾਰ ਕੇ ਸਾਰਾ ਕੁਝ ਰੱਖਿਆ ਪਿਆ। ਗੁਰੂ ਅਮਰਦਾਸ ਜੀ ਨੇ ਥੜੇ ਪਸੰਦ ਨਾ ਕੀਤੇ ਤੇ ਨਾਲ ਇੱਕ ਗੱਲ ਕਹੀ, ਕਹਿਣ ਲੱਗੇ ਰਾਮਾ ਜੀ ਥੜਾ ਤੁਸੀਂ ਸਮਾਨ ਕਿਉਂ ਧੋ ਦਿੱਤਾ? ਉਹ ਕਹਿਣ ਲੱਗੇ ਪਾਤਸ਼ਾਹ ਬਈ ਇਹ ਥੜਾ ਠੀਕ ਬਣਨਾ ਹੀ ਨਹੀਂ, ਬਸ ਮੈਨੂੰ ਪਤਾ ਲੱਗ ਗਿਆ। ਕਹਿੰਦੇ ਕਿਉਂ? ਕਹਿਣ ਲੱਗੇ ਕਾਰਨ ਇਹ ਵੀ ਤੁਹਾਡੀ ਹੋ ਗਈ ਬਿਰਧ ਅਵਸਥਾ, ਏਡੀ ਵਡੇਰੀ ਉਮਰ ਵਿੱਚ ਕਈ ਗੱਲਾਂ ਭੁੱਲਣ ਲੱਗ ਪੈਂਦੀਆਂ ਨੇ। ਮੈਨੂੰ ਅਹਿਸਾਸ ਹੋ ਗਿਆ ਵੀ ਜਿਵੇਂ ਤੁਸੀਂ ਕਹਿ ਕੇ ਜਾਂਦੇ ਆ ਨਾ, ਮੈਂ ਇੱਕ ਇੱਕ ਨੁਕਤਾ ਉਵੇਂ ਦਾ ਉਵੇਂ ਬਣਾਉਣਾ, ਥੜਾ ਬਣਾਉਣਾ ਕਿੱਡੀ ਕੁ ਵੱਡੀ ਗੱਲ ਹੈ। ਸ਼ਾਮ ਨੂੰ ਆਉਣੇ ਤੁਹਾਨੂੰ ਉਹ ਸਵੇਰ ਦੀ ਗੱਲ ਕਹੀ ਭੁੱਲ ਜਾਂਦੀ ਹੈ, ਪਹਿਲਾਂ ਕਹੀ ਗੱਲ ਭੁੱਲ ਜਾਂਦੀ ਹੈ, ਤੇ ਭੁੱਲ ਜਾਣ ਦੇ ਕਾਰਨ ਫਿਰ ਤੁਸੀਂ ਨਵੀਆਂ ਗੱਲਾਂ ਕੱਢ ਲੈਂਦੇ ਹੋ, ਤੇ ਇਵੇਂ ਤਾਂ ਥੜਾ ਠੀਕ ਬਣਨਾ ਹੀ ਨਹੀਂ, ਕਿਉਂਕਿ ਹੁਣ ਭੁੱਲ ਜਾਣਾ ਏਡੀ ਵਡੇਰੀ ਉਮਰ ਵਿੱਚ ਮੈਂ ਬਣਾਉਂਦਾ ਰਵਾਂਗਾ, ਤੁਸੀਂ ਭੁੱਲ ਹੀ ਜਾਣਾ ਹੈ ਵਾਰ-ਵਾਰ, ਤੇ ਥੜਾ ਠੀਕ ਨਹੀਂ ਬਣਨਾ।
ਮੈਂ ਸਮਾਨ ਧੋ ਕੇ ਰੱਖ ਦਿੱਤਾ। ਗੁਰੂ ਅਮਰਦਾਸ ਜੀ ਬਾਬਾ ਜੇਠਾ ਜੀ ਨੂੰ ਕਹਿਣ ਲੱਗੇ, ਪੁੱਤ ਤੂੰ ਕਿਉਂ ਸਮਾਨ ਧੋਤਾ? ਮੈਨੂੰ ਲੱਗਦਾ ਤੂੰ ਵੀ ਥੜਾ ਨਹੀਂ ਬਣਾਉਣਾ ਚਾਹੁੰਦਾ। ਕਹਿਣ ਲੱਗੇ, ਹਾਂ ਪਾਤਸ਼ਾਹ, ਮੈਨੂੰ ਲੱਗਦਾ ਥੜਾ ਬਣਨਾ ਹੀ ਨਹੀਂ ਠੀਕ। ਕਹਿਣ ਲੱਗੇ, ਕਿਉਂ? ਕਹਿਣ ਲੱਗੇ, ਸਤਿਗੁਰੂ ਮੈਂ ਬਹੁਤ ਛੋਟੀ ਮੱਤ ਵਾਲਾ, ਨਹੀਂ ਪੜ੍ਹ ਸਕਿਆ, ਨਹੀਂ ਕਿਸੇ ਕੋਲ ਸਿੱਖ ਸਕਿਆ ਬਹੁਤਾ। ਜਿੰਨਾ ਕੁ ਇੱਥੇ ਸੰਗਤਾਂ ਦੀ ਸੇਵਾ ਵਿੱਚੋਂ ਤੁਹਾਡੇ ਕੋਲ ਮਿਲਿਆ ਓਨਾ ਕੁਛ ਹੀ ਹੋ ਸਕਿਆ। ਦਾਤਾਰ ਜੀ ਕਿਰਪਾ ਕਰੋ ਪਾਤਸ਼ਾਹ, ਮੈਨੂੰ ਇੱਕ ਗੱਲ ਦਾ ਪਤਾ ਲੱਗਿਆ ਵੀ ਕੋਈ ਵੀ ਕੰਮ ਓਨਾ ਚਿਰ ਰਾਸ ਨਹੀਂ ਆਉਂਦਾ ਜਿੰਨਾ ਚਿਰ ਗੁਰੂ ਮਿਹਰ ਭਰਿਆ ਹੱਥ ਨਹੀਂ ਰੱਖਦਾ। ਮੇਰੀ ਛੋਟੀ ਮੱਤ ਹੈ, ਤੁਸੀਂ ਸਮਝਾ ਕੇ ਕੁਝ ਜਾਂਦੇ ਹੋ, ਮੈਂ ਕੁਝ ਤੋਂ ਕੁਝ ਬਣਾ ਕੇ ਬੈਠ ਜਾਂਦਾ। ਤੇ ਅੱਜ ਮੇਰੇ ਤੇ ਰਹਿਮਤ ਕਰੋ, ਜੇ ਤੁਸੀਂ ਮਿਹਰ ਭਰਿਆ ਹੱਥ ਰੱਖੋ ਤੇ ਤਦ ਥੜਾ ਠੀਕ ਬਣਨਾ, ਨਹੀਂ ਤੇ ਮੈਂ ਸਮਾਨ ਧੋ ਦਿੱਤਾ, ਮੇਰੀ ਆਪਣੀ ਮੱਤ ਅਨੁਸਾਰ ਠੀਕ ਨਹੀਂ ਬਣਨਾ, ਕਿਉਂਕਿ ਮੇਰੀ ਏਡੀ ਮੱਤ ਨਹੀਂ ਹੈ ਭਈ ਮੇਰਾ ਬਣਾਇਆ ਹੋਇਆ ਥੜਾ ਗੁਰੂ ਨੂੰ ਪ੍ਰਵਾਨ ਹੋ ਜਾਏ। ਜਿਹੜਾ ਗੁਰੂ ਨੂੰ ਪ੍ਰਵਾਨ ਹੋਣਾ ਹੈ ਉਹ ਗੁਰੂ ਆਪ ਹੀ ਮਿਹਰ ਭਰੇ ਹੱਥ ਰੱਖ ਕੇ ਮੇਰੇ ਕੋਲ ਬਣਵਾ ਲਵੇ, ਮੈਂ ਬਣਾ ਦਿਆਂਗਾ। ਬਸ ਇੱਥੇ ਇੱਕ ਨੁਕਤਾ ਬਹੁਤ ਵਾਲਾ ਵਿਚਾਰਨ ਵਾਲਾ ਹੈ। ਕੋਈ ਗੁਰੂ ਨੂੰ ਕਿਵੇਂ ਦੇਖਦਾ ਹੈ, ਇੱਕ ਬਾਹਰੀ ਰੂਪ ਹੈ, ਇੱਕ ਗੁਰੂ ਦਾ ਅੰਦਰੂਨੀ ਰੂਪ ਹੈ। ਬਾਹਰੀ ਰੂਪ ਇਹ ਹੈ, ਬਿਰਧ ਅਵਸਥਾ ਹੈ, ਇਸ ਉਮਰ ਵਿੱਚ ਭੁੱਲ ਜਾਣਾ ਸੁਭਾਵਿਕ ਹੈ। ਇਹ ਸਿਰਫ ਸਰੀਰ ਦੇ ਦਰਸ਼ਨ ਨੇ, ਸਰੀਰ ਦੀ ਉਮਰ ਹੈ, ਸਰੀਰ ਦੇ ਵਿੱਚ ਕਈ ਵਾਰੀ ਵਾਧੇ ਘਾਟੇ ਹੁੰਦੇ ਨੇ ਵਡੇਰੀ ਉਮਰ ਦੇ। ਹੁਣ ਦੂਜੇ ਪਾਸੇ ਗੁਰੂ ਅਮਰਦਾਸ ਜੀ ਨੂੰ ਅੰਦਰੋਂ ਦੇਖਣਾ ਹੈ, ਅੰਦਰੋਂ ਦਰਸ਼ਨ ਕਰਨੇ ਨੇ। ਸਰੀਰ ਤੋਂ ਵੀ ਅੰਦਰ ਗੁਰੂ ਨਾਨਕ ਸਮਝ ਕੇ, ਸਰੀਰ ਤੋਂ ਵੀ ਅੰਦਰ ਗੁਰੂ ਅੰਗਦ ਸਾਹਿਬ ਸਮਝ ਕੇ, ਸਰੀਰ ਤੋਂ ਵੀ ਅੰਦਰ ਗੁਰੂ ਅਮਰਦਾਸ ਸਾਹਿਬ ਸੱਚਾ ਪਾਤਸ਼ਾਹ ਸਮਝ ਕੇ, ਜੋਤ ਰੂਪ ਹਰ ਆਪ ਗੁਰੂ ਨਾਨਕ ਕਹਾਇਓ, ਉਹ ਵਾਲੇ ਰੂਪ ਚ ਦਰਸ਼ਨ ਕਰਨੇ। ਸਤਿਗੁਰੂ ਗੁਰੂ ਅਮਰਦਾਸ ਜੀ ਨੇ ਘੁੱਟ ਕੇ ਗਲਵੱਕੜੀ ਪਾ ਲਈ ਬਾਬੇ ਜੇਠੇ ਨੂੰ। ਕਹਿਣ ਲੱਗੇ, ਪੁੱਤ ਇੱਕ ਦੇ ਮਨ ਵਿੱਚ ਸ਼ੰਕਾ ਹੈ, ਇੱਕ ਦੇ ਮਨ ਵਿੱਚ ਸ਼ਰਧਾ ਹੈ। ਇਹਨਾਂ ਥੜਿਆਂ ਤੇ ਨਹੀਂ ਬੈਠਣਾ, ਥੜੇ ਤਾਂ ਅੰਦਰ ਦੇਖਣੇ ਸਨ ਵੀ ਸੇਵਾ ਕਰਦਿਆਂ ਕਿਹਦੇ ਅੰਦਰ ਬਣ ਗਏ ਨੇ, ਕਿਹਦੇ ਅੰਦਰ ਥੜੇ ਬਣ ਗਏ ਨੇ। ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਨੇ ਬਖਸ਼ਿਸ਼ ਕੀਤੀ ਬਾਬਾ ਜੇਠਾ ਜੀ ਨੂੰ ਇਸ ਪ੍ਰੀਖਿਆ ਵਿੱਚੋਂ ਪਾਸ ਕਰਕੇ ਗੁਰਗੱਦੀ ਲਈ ਚੁਣਿਆ ਗਿਆ।
ਅਗਲੇ ਦਿਨ ਦਰਬਾਰ ਸਜਿਆ। ਸਜੇ ਹੋਏ ਦਰਬਾਰ ਵਿੱਚ ਸਤਿਗੁਰੂ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ, ਜਿਹੜਾ ਬਾਬਾ ਜੇਠਾ ਜੀ ਦੇ ਰੂਪ ਵਿੱਚ ਸੀ, ਸੋਹਣੇ ਸੋਹਣੇ ਬਸਤਰ ਪਾ ਕੇ, ਸੋਹਣੀ ਜਿਹੀ ਦਸਤਾਰ ਸਜਾ ਕੇ ਸਤਿਗੁਰੂ ਤਖਤ ਤੇ ਬਿਰਾਜਮਾਨ ਨੇ। baba_budha_ji ਇੱਕ ਦਸਤਾਰ ਅਤੇ ਨਾਲ ਅੰਮ੍ਰਿਤਮਈ ਬਾਣੀ ਦੀਆਂ ਪੋਥੀਆਂ ਲੈ ਕੇ ਆਏ। ਬੜੇ ਸੋਹਣੇ ਇੱਕ ਥਾਲ ਵਿੱਚ ਸ਼ਿੰਗਾਰਿਆ ਹੋਇਆ ਸਾਰਾ ਕੁਝ, ਹੋਰ ਗੁਰਗੱਦੀ ਦੀ ਸਮੱਗਰੀ ਹੈ। ਗੁਰੂ ਅਮਰਦਾਸ ਜੀ ਨੇ ਇਹ ਸਾਰੀਆਂ ਦਾਤਾਂ ਗੁਰੂ ਰਾਮਦਾਸ ਜੀ ਦੀ ਝੋਲੀ ਵਿੱਚ ਪਾ ਦਿੱਤੀਆਂ ਅਤੇ ਆਪ ਸਭ ਤੋਂ ਪਹਿਲਾ ਸਿਜਦਾ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਨੇ ਕੀਤਾ। ਉਹਨਾਂ ਨੇ ਪਾਵਨ ਤਖਤ ਦੇ ਉੱਤੇ ਸ਼ੋਭਿਤ ਕਰ ਦਿੱਤਾ। ਬਾਕੀ ਵਿਚਾਰ ਗੁਰੂ ਰਾਮਦਾਸ ਜੀ ਦੇ ਜੀਵਨ ਵਿੱਚ ਆਪਾਂ ਖੁੱਲ੍ਹ ਕੇ ਵਿਚਾਰਾਂਗੇ। ਉਸ ਤੋਂ ਬਾਅਦ ਵਿੱਚ baba_budha_ji ਨੇ ਮੱਥਾ ਟੇਕਿਆ, ਅਰਦਾਸ ਕੀਤੀ ਤੇ ਬਾਕੀ Sikh ਸੰਗਤਾਂ ਨੇ ਮੱਥਾ ਟੇਕਿਆ। ਗੁਰੂ ਪੁੱਤਰਾਂ ਵਿੱਚੋਂ ਬਾਬਾ ਮੋਹਰੀ ਜੀ ਨੇ ਮੱਥਾ ਟੇਕ ਕੇ ਕੇਵਲ ਨਾਂ ਦੇ ਹੀ ਮੋਹਰੀ ਨਹੀਂ ਬਣੇ, ਵਾਕਈ ਮੋਹਰੀ ਬਣ ਗਏ, ਮੁਖੀਏ ਬਣ ਗਏ। ਤੇ ਉਹਨਾਂ ਨੇ ਵੀ ਮੱਥਾ ਟੇਕ ਕੇ ਗੁਰੂ ਜੀ ਕੋਲੋਂ ਰਹਿਮਤਾਂ ਦੀ ਦਾਤ ਲਈ। ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨ ਸਵਾਰਿਆ, ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੇ ਧਾਰਿਆ, Sikhi ਅਤੇ ਸੰਗਤੀ ਪਾਰ ਬ੍ਰਹਮ ਕਰ ਨਮਸਕਾਰਿਆ। ਸਿੱਖਾਂ ਅਤੇ ਸੰਗਤਾਂ ਨੇ ਪਾਰ ਬ੍ਰਹਮ ਦਾ ਰੂਪ ਜਾਣ ਕੇ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਨੂੰ ਨਮਸਕਾਰਾਂ ਕੀਤੀਆਂ। ਦਾਤਾਰ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ, ਉਹਨਾਂ ਨੇ ਹੁਣ ਅਗਲੇਰੀ ਕਾਰਵਾਈ ਕਰਨੀ ਹੈ। ਇੱਕ ਬੜਾ ਅਗੰਮੀ ਫੈਸਲਾ ਗੁਰੂ ਅਮਰਦਾਸ ਮਹਾਰਾਜ ਜੀ ਨੇ ਬਖਸ਼ਿਸ਼ ਕੀਤਾ। ਉਹ ਇਹ ਸੀ, ਗੁਰੂ ਨਾਨਕ ਸਾਹਿਬ ਜੀ ਦਾ ਜਨੇਊ ਨਾ ਧਾਰਨ ਕਰਕੇ, ਬ੍ਰਾਹਮਣ ਨੂੰ ਗੁਰੂ ਨਾ ਮੰਨ ਕੇ ਸਮੁੱਚੀ gurmat ਦੀ ਸਾਰੀ ਦੀ ਸਾਰੀ ਵਿਚਾਰ ਨੂੰ ਇਸ ਗੁਲਾਮੀ ਤੋਂ ਮੁਕਤ ਕਰ ਦਿੱਤਾ ਸੀ। ਹੁਣ ਫਰਕ ਸਿਰਫ ਇੰਨਾ ਹੈ, ਜਿੱਥੇ ਜਿੱਥੇ ਵੀ ਉਹਦੀ ਲੋੜ ਸਮਾਜ ਸਮਝਦਾ ਸੀ, ਉੱਥੇ ਉੱਥੇ ਉਹਦੀ ਲੋੜ Gurbani ਅਨੁਸਾਰ, gurmat ਅਨੁਸਾਰ ਕਿਵੇਂ ਪੂਰੀ ਕਰਨੀ ਹੈ, ਇਸ ਗੱਲ ਦਾ ਪ੍ਰਗਟਾਵਾ ਕਰਨਾ ਸੀ। ਇਸ ਲਈ ਦਾਤਾਰ ਸਤਿਗੁਰੂ ਜੀ ਨੇ ਕਿਰਪਾ ਕੀਤੀ। ਗੁਰੂ ਅਮਰਦਾਸ ਜੀ ਨੇ, ਹੁਣ ਵਿਪਰਵਾਦੀ ਸੋਚ ਤਾਂ ਬਹੁਤ ਲੰਮੇ ਸਮੇਂ ਤੋਂ ਗੁਲਾਮ ਬਣਾਉਂਦੀ ਆ ਰਹੀ ਹੈ ਨਾ, ਜਨਮ ਤੋਂ ਪਹਿਲਾਂ ਤੇ ਮੌਤ ਤੋਂ ਬਾਅਦ ਤੱਕ ਸਾਥ ਨਹੀਂ ਛੱਡਦੀ। ਗੁਰੂ ਅਮਰਦਾਸ ਜੀ ਨੇ ਕਿਰਪਾ ਕੀਤੀ, ਇਸ ਗੱਲ ਨੂੰ ਸਿੱਖ ਜਗਤ ਵਿੱਚੋਂ ਕੱਢਣ ਵਾਸਤੇ, ਇਸ ਸੋਚ ਦੀ ਗੁਲਾਮੀ ਤੋਂ ਆਜ਼ਾਦ ਕਰਨ ਵਾਸਤੇ ਗੁਰੂ ਅਮਰਦਾਸ ਜੀ ਨੇ ਸਿੱਖਾਂ ਨੂੰ, ਪ੍ਰਮੁੱਖ ਸਿੱਖਾਂ ਨੂੰ, ਸੰਗਤਾਂ ਨੂੰ ਕੁਝ ਅਤੇ ਆਪਣੇ ਪਰਿਵਾਰ ਨੂੰ ਆਪਣੇ ਕੋਲ ਬਿਠਾ ਕੇ ਕੁਝ ਬਹੁਤ ਗੂੜ੍ਹ ਗਿਆਨ ਦੀਆਂ ਗੱਲਾਂ ਸਮਝਾਈਆਂ, ਜਿਹਦਾ ਜ਼ਿਕਰ ਅੱਜ ਵੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਬਾਣੀ ਵਿੱਚੋਂ ਰਾਮਕਲੀ ਸੱਦ ਵਿੱਚ 923 ਅੰਕ ਦੇ ਉੱਤੇ 6 ਮੁਬਾਰਕ ਸ਼ਬਦਾਂ ਦੀ ਇਹ ਪਵਿੱਤਰ ਬਾਣੀ ਹੈ। ਰਾਮਕਲੀ ਸੱਦ ਜਿਹਨੂੰ ਕਹਿੰਦੇ ਆ। ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਅੰਤਮ ਸਮੇਂ ਦਿੱਤਾ ਹੋਇਆ ਸਿੱਖ ਸੰਗਤਾਂ ਲਈ, ਮਾਨਵਤਾ ਲਈ ਉਪਦੇਸ਼, ਉਹਨੂੰ ਬਾਬਾ ਸੁੰਦਰ ਜੀ ਨੇ ਮੁਬਾਰਕ ਬਚਨਾਂ ਵਿੱਚ ਲਿਖਿਆ ਸੀ, ਜਿਹੜਾ ਅੱਜ ਵੀ ਸਾਨੂੰ ਅਗਵਾਈ ਬਖਸ਼ਿਸ਼ ਕਰਦਾ ਹੈ। ਦਾਤਾਰ ਜੀ ਨੇ ਕਿਰਪਾ ਕੀਤੀ ਸੀ, ਬਖਸ਼ਿਸ਼ ਕੀਤੀ ਸੀ ਭਈ ਕਿਵੇਂ ਇੱਕ ਰੱਬੀ ਸੱਦੇ ਨੂੰ ਪ੍ਰਵਾਨ ਕਰਨਾ ਹੈ, ਉਸ ਮਾਲਕ ਦੇ ਦਿੱਤੇ ਹੋਏ ਸੱਦੇ ਨੂੰ ਇਵੇਂ ਮਹਿਸੂਸ ਕਰਨਾ ਹੈ ਜਿਵੇਂ ਅੱਜ ਉਹ ਇੱਕ ਮਿੱਤਰ ਦੂਜੇ ਮਿੱਤਰ ਨੂੰ ਆਪਣੇ ਘਰ ਆਉਣ ਦਾ ਸੱਦਾ ਦਿੰਦਾ ਹੈ। ਵੈਸੇ ਇਹਨੂੰ ਮੌਤ ਨੂੰ ਵਿਆਹ ਦੀ ਖੁਸ਼ੀ ਵਾਂਗੂ ਮਨਾਉਣ ਦੀ ਜੁਗਤ ਗੁਰੂ ਨਾਨਕ ਸਾਹਿਬ ਜੀ ਨੇ ਸੋਹਿਲਾ ਸਾਹਿਬ ਦੀ ਬਾਣੀ ਵਿੱਚ ਬਖਸ਼ਿਸ਼ ਕਰ ਦਿੱਤੀ ਸੀ। ਜਿਤਨੀ ਖੁਸ਼ੀ ਵਿਆਹ ਵੇਲੇ ਹੈ, ਉਤਨੀ ਖੁਸ਼ੀ ਮੌਤ ਦੀ ਹੋਣੀ ਚਾਹੀਦੀ ਹੈ। ਮੌਤ ਦਾ ਬੜਾ ਭੈ ਭੀਤ ਰੂਪ ਦੁਨੀਆ ਵਿੱਚ ਪ੍ਰਗਟ ਕੀਤਾ ਹੋਇਆ ਸੀ। ਗੁਰੂ ਜੀ ਨੇ ਉਹਦਾ ਇੱਕ ਨਵੇਕਲਾ ਰੂਪ ਸਿੱਖ ਸੰਗਤਾਂ ਵਿੱਚ ਪ੍ਰਗਟ ਕੀਤਾ। ਹੁਣ ਗੁਰੂ ਅਮਰਦਾਸ ਜੀ ਨੇ ਇੱਕ ਤਾਂ ਮੌਤ ਦਾ ਡਰਾਉਣਾ ਰੂਪ ਬਦਲਾ ਕੇ ਉਹਨੂੰ ਮਿੱਤਰ ਦਾ ਸੱਦੇ ਵਾਂਗੂ ਪ੍ਰਗਟ ਕੀਤਾ। ਦੂਜੀ ਗੱਲ, ਦਾਤਾਰ ਜੀ ਨੇ ਵਿਪਰਵਾਦੀ ਸੋਚ ਨਾਲ ਕਮਾਏ ਜਾਂਦੇ ਕਰਮਕਾਂਡ ਸਮੁੱਚੇ ਨਕਾਰ ਦਿੱਤੇ। ਕਿਤੇ ਫੁੱਲ ਪਾਉਣ ਦੀ ਲੋੜ ਨਹੀਂ, ਉਸ ਵੇਦ ਗ੍ਰੰਥਾਂ ਦੇ ਅਨੁਸਾਰ ਵਿਧੀ ਵਿਧਾਨ ਬਣਾਉਣ ਦੀ ਲੋੜ ਨਹੀਂ, ਕਿਸੇ ਤਰ੍ਹਾਂ ਦੇ ਦੀਵੇ ਜਗਾਉਣ ਦੀ ਲੋੜ ਨਹੀਂ, ਕਿਸੇ ਤਰ੍ਹਾਂ ਦੀਆਂ ਬਾਕੀ ਜਿਹੜੀਆਂ ਕਿਰਿਆਵਾਂ ਨੇ ਉਹ ਕਰਨ ਦੀ ਲੋੜ ਨਹੀਂ।
ਇਹ ਸਾਰੇ ਕੁਝ ਦੀ ਕੋਈ ਲੋੜ ਨਹੀਂ ਹੈ। ਅਗਲੀ ਗੱਲ ਗੁਰੂ ਅਮਰਦਾਸ ਜੀ ਨੇ ਬੜੀ ਪਿਆਰੀ ਬਖਸ਼ਿਸ਼ ਕੀਤੀ ਸੀ। ਕਹਿਣ ਲੱਗੇ, ਮੇਰੇ ਪਿੱਛੋਂ ਕੋਈ ਰੋਇਓ ਨਾ। ਅੰਤੇ ਸਤਿਗੁਰ ਬੋਲਿਆ, ਮੈਂ ਪਿੱਛੇ ਕੀਰਤਨ ਕਰਿਓ ਨਿਰਬਾਣ ਜੀਓ, ਕੇਸੋ ਗੋਪਾਲ ਪੰਡਿਤ ਸਦਿਓ, ਹਰ ਹਰ katha ਪੜ੍ਹੇ ਪੁਰਾਣ ਜੀਓ। ਸਤਿਗੁਰ ਵੱਖੋ ਵੱਖਰੀਆਂ ਪੰਕਤੀਆਂ ਨੇ। ਸਤਿਗੁਰ ਭਾਣੇ ਆਪਣੇ ਬਹਿ ਪਰਿਵਾਰ ਸਦਾਇਆ, ਮਤ ਮੈਂ ਪਿੱਛੇ ਕੋਈ ਰੋਵਸੀ, ਸੋ ਮੈਂ ਮੂਲ ਨਾ ਪਾਇਆ। ਸਾਹਿਬ ਸਤਿਗੁਰੂ ਜੀ ਨੇ ਬੜੇ ਅਦਬ ਸਤਿਕਾਰ ਨਾਲ ਸਿੱਖ ਸੰਗਤਾਂ ਨੂੰ ਅਤੇ ਆਪਣੇ ਪੁੱਤਰਾਂ ਨੂੰ, ਆਪਣੇ ਪਰਿਵਾਰ ਨੂੰ ਅਤੇ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਇਹ ਸਾਰੀ ਗੱਲ ਸਮਝਾ ਦਿੱਤੀ ਵੀ ਮ੍ਰਿਤਕ ਸਮਾਗਮ ਵੇਲੇ ਕਿਵੇਂ ਦਾ ਪ੍ਰਬੰਧ ਕਰਨਾ ਹੈ ਤੇ ਅੱਜ ਤੋਂ ਬਾਅਦ ਇਹ Sikhi ਦੇ ਵਿੱਚ ਇਵੇਂ ਹੀ ਪ੍ਰਵਾਨਿਆ ਜਾਏਗਾ। ਇਹ ਸਾਰੀ ਵਿਚਾਰ ਕਰਕੇ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਨੇ ਬਖਸ਼ਿਸ਼ ਕੀਤੀ। ਇਵੇਂ ਦਾ ਇਵੇਂ ਸਿੱਖਾਂ ਨੂੰ ਕਮਾਉਣ ਲਈ ਇੱਕ ਪਾਵਨ ਸੁਨੇਹਾ ਬਖਸ਼ਿਸ਼ ਕੀਤਾ। ਗੋਇੰਦਵਾਲ ਸਾਹਿਬ ਦੀ ਧਰਤੀ ਦੇ ਉੱਤੇ ਸਤਿਗੁਰੂ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਨੇ ਸਤੰਬਰ ਦੇ ਮਹੀਨੇ 1574 ਨੂੰ ਸਰੀਰਕ ਚੋਲਾ ਤਿਆਗ ਕੇ ਜੋਤੀ ਜੋਤ ਸਮਾਏ ਸਨ। ਸਾਹਿਬ ਸਤਿਗੁਰੂ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਉਵੇਂ ਜਿਵੇਂ ਉਹਨਾਂ ਨੇ ਸਮਝਾਇਆ ਸੀ ਸੰਸਕਾਰ ਕੀਤਾ ਗਿਆ। ਕੁਝ ਦਿਨ ਸੁਭਾਵਿਕ ਬਾਤ ਸੀ, ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਨਾਲ ਰਹਿਮਤਾਂ ਤੇ ਬਰਕਤਾਂ ਨਾਲ ਨਵਾਜੇ ਹੋਏ ਸਿੱਖਾਂ ਦੇ ਅੱਖਾਂ ਵਿੱਚੋਂ ਅੱਥਰੂ ਵੀ ਆਉਂਦੇ ਰਹੇ। ਗੁਰੂ ਰਾਮਦਾਸ ਮਹਾਰਾਜ ਜੀ ਦਾ ਦਿੱਤਾ ਹੋਇਆ ਹੌਸਲਾ ਉਹਨਾਂ ਨੂੰ ਬੈਰਾਗ ਦੀ ਅਵਸਥਾ ਵਿੱਚੋਂ ਕੱਢ ਕੇ Gurbani ਦੇ ਪ੍ਰੇਮ ਨਾਲ ਜੋੜਦਾ ਰਿਹਾ। ਸਾਹਿਬ ਸਤਿਗੁਰੂ ਗੁਰੂ ਅਮਰਦਾਸ ਜੀ ਨੇ ਸਮੁੱਚੇ ਜੀਵਨ ਵਿੱਚ ਬਹੁਤ ਵੱਡੀਆਂ ਰਹਿਮਤਾਂ ਮਨੁੱਖਤਾ ਦੀ ਝੋਲੀ ਵਿੱਚ ਪਾਈਆਂ ਨੇ। ਇਤਨਾ ਵੱਡਾ Gurbani ਦਾ ਖਜ਼ਾਨਾ ਬਖਸ਼ਿਸ਼ ਕੀਤਾ। ਉਹਨਾਂ ਨਾਲ ਜੁੜੇ ਹੋਏ ਸ਼ਬਦ ਹਰ ਵਾਰੀ ਅਸੀਂ ਅਰਦਾਸ ਵਿੱਚ ਇਹ ਬੋਲਦੇ ਹਾਂ। ਅੱਜ ਵੀ ਸਿੱਖ ਅਰਦਾਸ ਕਰਨ ਲੱਗਿਆ ਇਹ ਸ਼ਬਦ ਕਹਿੰਦਾ, ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ। ਇਹ ਸ਼ਬਦ ਗੁਰੂ ਅੰਗਦ ਸਾਹਿਬ ਜੀ ਨੇ ਗੁਰੂ ਅਮਰਦਾਸ ਜੀ ਨੂੰ ਬਖਸ਼ਿਸ਼ ਕੀਤੇ ਸਨ। ਉਸ ਤੋਂ ਬਾਅਦ ਸਿੱਖ ਮਹਿਸੂਸ ਕਰਦਾ ਰਿਹਾ ਭਈ ਗੁਰੂ ਦਾ ਘਰ ਵਾਕਈ ਨਿਮਾਣਿਆਂ ਦਾ ਮਾਣ ਹੈ, ਨਿਤਾਣਿਆਂ ਦਾ ਤਾਣ ਹੈ। ਦਾਤਾਰ ਜੀ ਦੇ ਜੀਵਨ ਦੀ ਸਮੁੱਚੀ ਵਿਚਾਰ ਕਰਦੇ ਹਾਂ ਹੋਈਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਨੂੰ ਸਾਧ ਸੰਗਤ ਜੀ ਕੋਲੋਂ ਖਿਮਾ ਮੰਗਣਾ, ਕੋਈ ਦੋ ਰਾਵਾਂ ਨਹੀਂ। ਜਿਹੜਾ ਭੱਟਾਂ ਦਾ ਬਚਨ ਹੈ, ਉਹ ਪੂਰੇ ਦਾ ਪੂਰਾ ਸਾਡੇ ਤੇ ਢੁਕਦਾ ਹੈ। ਘਨ ਹਰ ਬੂੰਦ ਬਸੋਂ ਰਮਾਵਲ, ਕੁਸਮ ਬਸੰਤ ਗਨੰਤ ਨ ਆਵੈ। ਰਵ ਸਚ ਕਿਰਨ ਉਦਰ ਸਾਗਰ ਕੋ, ਗੰਗ ਤੁਰੰਗ ਅੰਤ ਕੋ ਪਾਵੈ। ਰੁਦਰ ਧਿਆਨ ਗਿਆਨ ਸਤਿਗੁਰ ਕੈ, ਕਵਿ ਜਨ ਭਲ ਉਨੈ ਜੋ ਗਾਵੈ। ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਨ ਆਵੈ। ਤੁਹਾਡੀ ਉਪਮਾ ਅਸੀਂ ਮਨੁੱਖੀ ਜ਼ਬਾਨ ਨਾਲ ਨਹੀਂ ਕਰ ਸਕਦੇ। ਤੁਸੀਂ ਰਹਿਮਤ ਕਰੋ, ਬਖਸ਼ਿਸ਼ ਕਰੋ। ਇਸੇ ਤਰ੍ਹਾਂ ਤੁਹਾਡਾ ਬਖਸ਼ਿਆ ਹੋਇਆ ਆਨੰਦ ਕੌਮ ਦੇ ਵਿੱਚ ਵਾਪਰਦਾ ਰਹੇ, ਹਰ ਸਿੱਖ ਆਪਣੀ ਜ਼ੁਬਾਨ ਤੋਂ ਗਾਉਂਦਾ ਰਵੇ, ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਬੇਅੰਤ ਪ੍ਰਕਾਰ ਦੀਆਂ ਭੁੱਲਾਂ ਦੀ ਫਿਰ ਦੁਬਾਰੇ ਖਿਮਾ ਮੰਗਣਾ। ਪਿਆਰ ਨਾਲ ਆਖੋ ਜੀ, Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।